ਹੰਝੂ ਗੈਸ ਮਾਰਨਗੇ, ਇਹ 'ਚ ਕੋਈ ਦੋ ਰਾਇ, ਰਬੜ ਵਾਲੀ ਵੀ ਤੁਹਾਡੇ ਲੱਤਾਂ ਤੇ ਮਾਰਨਗੇ, ਹੋਰ ਵੀ ਕੋਈ ਮਾਰ ਸਕਦੇ। ਹਾਂ, ਪਹਿਲੋਂ ਅਸੀਂ 303 ਵਾਲੀ ਸਰਕਾਰ ਨਾਲ, ਪਹਿਲੋਂ 303 ਸੀਗੇ ਉਹਨਾਂ ਕੋਲ, ਉਹਦੇ ਨਾਲ ਟੱਕਰ ਲੈਂਦੇ ਹਾਂ। ਹੁਣ ਕਿੰਨੀਆਂ ਰਹਿ ਗਈਆਂ? 200। ਮਾਰਨ ਵਾਲੇ ਵੀ ਇਹ ਵੀ ਨਿਕਲ ਜਾਣਗੇ। ਠੀਕ ਹੈ ਜੀ। ਫਿਰ ਜਿਹੜਾ ਉਹਦਾ ਜੁੱਟ ਆ ਬਿਹਾਰ ਵਾਲਾ, ਉੱਥੋਂ ਦੀਆਂ ਇਲੈਕਸ਼ਨਾਂ ਵੀ ਆਉਣ ਵਾਲੀਆਂ। ਠੀਕ ਹੈ ਜੀ। ਕੋਈ ਨਹੀਂ ਕਾ ਇੱਕ ਹੱਥ ਦੇ ਤੇ ਇੱਕ ਹੱਥ ਕੋਈ ਨਹੀਂ ਵੀ ਪੂਰੀ ਦੁਨੀਆ ਦੇਖੂਗੀ। ਕੋਈ ਵੀ ਸਰਕਾਰ ਆ ਜਾਵੇ, ਚਲੀ ਜਾਵੇ, ਕਿਸਾਨਾਂ ਦੇ ਆਮ ਹਾਲਤਾਂ ਤੇ ਕੋਈ ਫਰਕ ਨਹੀਂ। ਇਹ ਸਰਮਾਏਦਾਰੀ ਦੀ। ਕੱਲ੍ਹ ਨੂੰ ਹਰਿਆਣੇ 'ਚ ਕਾਂਗਰਸ ਜਿੱਤ ਵੀ ਜਾਂਦੀ ਤੇ ਕੀ ਕਾਂਗਰਸ ਨੇ ਸਾਡੇ ਮਸਲੇ ਹੱਲ ਕਰ ਦੇਣੇ? ਨਹੀਂ ਸੀ ਹੋਣੇ। ਠੀਕ ਹੈ ਜੀ। ਆਪਣੇ ਵਿਰੋਧੀ ਧਿਰ ਦੇ ਵਿੱਚ ਹੁੰਦਿਆਂ ਸਾਰੇ ਗੱਲਾਂ ਕਰਦੇ ਆ, ਅਸਲ ਹੁੰਦਾ ਜਦੋਂ ਸੱਤਾ ਵਿੱਚ ਆ ਕੇ ਕੋਈ ਸਾਡੇ ਲਈ ਕੁਝ। ਆਹ ਜਿਹੜੇ ਸਾਡੇ ਬਣਵੇਂ ਜਿੱਤੇ, ਗੱਲਾਂ ਤੇ ਵੀ ਬੜੀਆਂ ਕਰਦੇ, ਘੱਟ ਕਰਦੇ ਸੀ। ਮਗਰੋਂ ਕੋਈ ਵੀ, ਇੱਥੋਂ ਤੱਕ ਪ੍ਰਧਾਨ ਮੰਤਰੀ ਆਂਦਾ ਸੀ ਵੀ ਪਹਿਲੀ ਕੈਬਨਿਟ ਮੀਟਿੰਗ ਦੇ ਵਿੱਚ ਕਿਸਾਨਾਂ ਦਾ ਕਰਜ਼ਾ ਖਤਮ ਕਰੂੰਗਾ, ਮੁੱਕਰ ਗਿਆ। C250 ਦੇ ਅਨੁਸਾਰ ਡਾਕਟਰ ਸਵਾਮੀਨਾਥਨ ਕਮਿਸ਼ਨ ਦੇ ਰਿਪੋਰਟ ਦੇ ਆਧਾਰ ਤੇ ਇੱਕ ਫਾਰਮੂਲਾ ਵੀ ਤੁਹਾਨੂੰ ਫਸਲਾਂ ਦੇ ਭਾਅ ਦਊਂਗਾ, ਮੁੱਕਰ ਗਿਆ। 19 ਚ ਕਹਿ ਦਿੱਤਾ ਵੀ 2022 ਦੇ ਵਿੱਚ ਤੁਹਾਡੀ ਆਮਦਨ ਦੁੱਗਣੀ, ਉਹ ਸਾਡੀ ਰਹਿੰਦੀ ਖੁੰਦੀ ਵੀ ਖੋਹੀ ਤੁਰਿਆ ਜਾਂਦਾ। ਇਸ ਕਰਕੇ ਭਰਾਓ, ਇਸ ਐਲਾਨ ਦੀ ਪਹਿਰੇਦਾਰੀ ਤੁਸੀਂ ਕਰਨੀ ਆ। ਐਲਾਨ ਕਰਕੇ ਜੇ ਪਹਿਰੇਦਾਰੀ ਨਾ ਕਰੋਗੇ ਤਾਂ ਫਿਰ ਸਰਕਾਰ ਕੋਲ ਸੰਦੇਸ਼ ਜਾਊਗਾ ਵੀ ਇਹ ਇਕੱਲੇ ਐਲਾਨਾਂ ਜੋਗੇ ਆ, ਇਹ ਐਲਾਨ ਪੂਰਾ ਕਰਨ ਵਾਲੇ ਨਹੀਂ ਹੈ। ਇਸ ਢੰਗ ਨਾਲ ਮੋਰਚੇ ਦੀ ਜਿੱਤ ਵਾਲੇ ਪਾਸੇ ਅਸੀਂ ਨਹੀਂ ਵਧ ਸਕਦੇ। ਐਲਾਨ ਕਰ ਲਿਆ, ਹੁਣ ਐਲਾਨ ਨੂੰ ਸਿਰੇ ਚੜ੍ਹਾਉਣ ਵਾਸਤੇ ਆਪਣੇ ਮਨ ਬਣਾਓ, ਹਰ ਚੁੱਲ੍ਹੇ, ਹਰ ਘਰ ਦੇ ਵਿੱਚ ਗੱਲ ਲੈ ਕੇ ਜਾਓ। ਸਭ ਤੋਂ ਵੱਡੀ ਗੱਲ ਵੀ ਆਪਣੇ ਪਰਿਵਾਰਾਂ 'ਚ ਗੱਲ ਕਰੋ, ਆਪਣੀਆਂ ਨੂੰਹਾਂ, ਧੀਆਂ, ਘਰ ਵਾਲੀਆਂ, ਦਾਦੇ ਦਾ, ਸਾਰੇ ਆਪਣੇ ਪਰਿਵਾਰ 'ਚ ਤਾਂ ਗੱਲ ਚਲਾਓ ਵੀ ਆਹ ਐਲਾਨ ਕਰ ਲਿਆ। ਠੀਕ ਹੈ ਜੀ। ਹੁਣ ਕੀ ਕਰੀਏ? ਤੁਹਾਨੂੰ ਘਰੋਂ ਤਾਕਤ ਦੇਣਗੇ ਅਗਲੇ ਵੀ ਹੋ ਜਾ, ਕੋਈ ਗੱਲ ਨਹੀਂ, ਲੜ। ਕੀ ਸਮਝ ਆਈ ਮੇਰੀ? ਤੋ ਇਸ ਕਰਕੇ ਆਪਾਂ ਐਲਾਨ ਨੂੰ ਲਾਗੂ ਕਰਨ ਵਾਸਤੇ ਤਗੜੇ ਹੋ ਕੇ ਪੂਰੇ ਪੰਜਾਬ ਦੇ ਵਿੱਚ ਹਰੇਕ ਜਥੇਬੰਦੀ ਜੁਟ ਪਈ ਹੈ।
ਠੀਕ ਹੈ ਜੀ, ਵੱਡੇ ਇਕੱਠ ਹੋਣਗੇ ਆਉਣ ਵਾਲੇ ਸਮੇਂ 'ਚ ਔਰ ਵੱਡੀਆਂ ਤਿਆਰੀਆਂ ਹੋਣਗੀਆਂ। ਜਿਵੇਂ ਇੱਥੇ ਲੋਕਾਂ ਦਾ ਹੜ੍ਹ ਪਹਿਲੋਂ ਵੀ ਨਹੀਂ ਸੀ ਸਾਂਭਿਆ ਜਾਂਦਾ, ਤੇ ਹੁਣ ਵੀ ਤੁਸੀਂ ਦੇਖੋਗੇ ਲੋਕਾਂ ਦਾ ਹੜ੍ਹ ਸਾਂਭਿਆ ਨਹੀਂ ਜਾਊਗਾ। ਲੋਕ ਤਿਆਰ ਹੁੰਦੇ ਆ, ਸਿਰਫ ਅਗਵਾਈ ਕਰਨ ਵਾਲੇ ਲੀਡਰ ਆ ਸਾਡੇ ਕੋਲ। ਜੇ ਆਗੂ ਤਿਆਰ ਹੋ ਜਾਣ ਤੇ ਲੋਕ ਵੀ ਤਿਆਰ ਹੁੰਦੇ। ਤੁਸੀਂ ਦੇਖੋਗੇ ਅਜੇ ਤੱਕ ਜੋ ਵੀ ਫੈਸਲਾ ਕੀਤਾ ਸੀ, ਲੋਕ ਪੂਰੀ ਤਰ੍ਹਾਂ ਉਸ ਫੈਸਲਿਆਂ ਨੂੰ ਲਾਗੂ ਕਰਦੇ ਰਹੇ ਆ। ਆਪਣੇ ਅੰਦੋਲਨ ਨੇ ਕੌਮਾਂਤਰੀ ਪੱਧਰ ਤੇ ਛੋਹਾਂ ਛੋਹੀਆਂ। ਆਪਣੇ ਅੰਦੋਲਨ ਦੀ ਗੂੰਜ ਇੰਗਲੈਂਡ ਦੀ ਪਾਰਲੀਮੈਂਟ 'ਚ ਹੋਈ, ਆਪਣੇ ਅੰਦੋਲਨ ਦੀ ਗੂੰਜ ਅਮਰੀਕਾ 'ਚ ਗੂੰਜੀ, ਆਪਣੇ ਅੰਦੋਲਨ ਦੀ ਗੂੰਜ ਪੂਰੇ ਦੁਨੀਆ ਭਰ ਦੇ ਵਿੱਚ, UNO ਦੇ ਵਿੱਚ ਮੋਦੀ ਦੇ ਖਿਲਾਫ ਮਤੇ ਆਏ। ਛੋਟੀ ਗੱਲ ਨਹੀਂ ਸੀ ਹੈਗੀ, ਠੀਕ ਆ। ਤੋ ਇਸ ਕਰਕੇ ਬਹੁਤ ਵੱਡੇ ਤੇ ਵਿਆਪਕ ਪੱਧਰ ਤੇ ਆਪਣਾ ਅੰਦੋਲਨ ਗਿਆ ਹੈਗਾ ਵਾ। ਉਹਨੇ MSP legal guarantee ਕਾਨੂੰਨ ਦੀ ਮੰਗ ਨੂੰ ਪੂਰੀ ਦੁਨੀਆ ਤੱਕ ਖੜਿਆ ਹੈਗਾ। ਜਿਨ੍ਹਾਂ ਜਿਨ੍ਹਾਂ ਥਾਵਾਂ ਤੇ ਜਥੇਬੰਦੀਆਂ ਨਹੀਂ ਵੀ ਹੈਗੀਆਂ, ਉਹਨਾਂ ਸੂਬਿਆਂ ਦੇ ਵਿੱਚ ਵੀ ਵੱਡੇ ਪੱਧਰ ਤੇ ਪ੍ਰਦਰਸ਼ਨ ਆ। ਸੋਇਆਬੀਨ ਨੂੰ ਲੈ ਕੇ ਜਥੇਬੰਦ ਨਹੀਂ ਸੀ ਲੋਕ ਹਾਲੇ ਮੱਧ ਪ੍ਰਦੇਸ਼ ਦੇ, ਅਸੀਂ ਲੱਖਾਂ ਲੋਕ ਸੜਕਾਂ ਤੇ ਨਿਕਲਦੇ ਦੇਖਿਆ ਮਾਰੇ ਨਿਕਲੇ ਟਰੈਕਟਰ। ਸਾਡੇ ਵਾਲੀ ਗੱਲ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਾ ਨਾ ਵੀ ਯਾਰ ਸੋਇਆਬੀਨ ਦਾ ਖਰਚ ਹੀ 6000 ਆਉਣ ਡਿਆ, ਦਿੱਤਾ 4890 ਆ, ਉਹ ਤੋਂ ਵੀ 1200 ਰੁਪਏ ਘੱਟ ਤੇ ਅਗਲੇ ਖਰੀਦ ਕਰ ਰਹੇ ਆ। ਸਾਡੇ ਮੋਰਚੇ ਕਰਕੇ ਅੱਜ ਵੀ ਮਹਾਰਾਸ਼ਟਰ ਦੇ ਇਲੈਕਸ਼ਨਾਂ ਦੇ ਵਿੱਚ ਕਿਸਾਨਾਂ ਦੇ ਮੁੱਦੇ ਸਭ ਤੋਂ ਉੱਪਰ ਚੱਲ ਰਹੇ। ਹਰਿਆਣੇ ਵਿੱਚ ਵੀ ਜਿਹੜਾ ਹੀ ਕਰਨਾ ਸੀ, ਕਿਸਾਨਾਂ ਦੇ ਮੁੱਦਿਆਂ ਦੁਆਲੇ ਹਰਿਆਣੇ ਦੀ ਇਲੈਕਸ਼ਨ ਚੱਲੀ ਹੈ। ਹਾਂ, ਸਾਡੇ ਮੁੱਦਿਆਂ ਨੂੰ ਆਧਾਰ ਬਣਾ ਕੇ ਲੋਕਾਂ ਵੋਟਾਂ ਪਾਉਣੀਆਂ ਨਹੀਂ ਪਾਉਣੀਆਂ ਉਹਨਾਂ ਦੀ ਮਰਜ਼ੀ। ਅਸੀਂ ਆਪਦੇ ਮੁੱਦੇ ਉਭਾਰਨ ਦੇ ਵਿੱਚ 100% ਕਾਮਯਾਬ। ਹਰ ਬੱਚੇ ਦੀ ਜ਼ੁਬਾਨ ਤੇ ਸਾਡਾ ਮਸਲਾ ਵਾ। ਇਹੀ ਅੰਦੋਲਨਾਂ ਦਾ ਕੰਮ ਹੁੰਦਾ। ਇਹਨੂੰ ਹੋਰ ਤੇਜ਼ ਕਰਾਂਗੇ, ਹੋਰ ਆਊਗਾ। ਕੱਲ੍ਹ ਦੇ ਐਲਾਨ ਪੂਰੀ ਦੁਨੀਆ ਵਿੱਚ ਗਏ ਹੋਏ ਆ। ਕੱਲ੍ਹ ਦੇ ਐਲਾਨ ਨੇ ਪੂਰੀ ਦੁਨੀਆ ਵਿੱਚ ਸਰਗਰਮੀ ਲਿਆ ਕੇ ਦਿੱਤੀ ਆ ਔਰ ਦਿੱਲੀ ਦੋਹਰੇ ਸੋਚਣ ਤੇ ਮਜਬੂਰ ਹੋਈ। ਆਪਾਂ ਕਿਹਾ ਵਾ ਵੀ ਗੱਲਬਾਤ ਦਾ ਰਾਹ ਕੱਢਣਾ ਚਾਹੋਗੇ ਕੱਢ ਲਓ, ਅਸੀਂ ਤਿਆਰ ਆ। ਨਹੀਂ ਕਰਨੀ ਗੱਲ ਤੁਹਾਡੀ ਮਰਜ਼ੀ ਆ। ਠੀਕ ਹੈ ਜੀ, ਦਿੱਲੀ ਸਾਡੀ ਰਾਜਧਾਨੀ, ਅਸੀਂ ਵਧਾਂਗੇ ਦਿੱਲੀ ਵੱਲ ਨੂੰ। ਤੁਸੀਂ ਜੋ ਜ਼ੁਲਮ ਕਰਨਾ ਹੋ ਉਹਨੂੰ ਅਸੀਂ ਸਬਰ ਦੇ ਨਾਲ ਸਹਾਂਗੇ। ਸੋ ਧੰਨਵਾਦ ਮੇਰੇ ਵੱਲੋਂ, ਬਹੁਤ ਬਹੁਤ ਮਿਹਰਬਾਨੀ।